ਰੈਡੀ। ਕੇਂਦਰ ਸਰਕਾਰ ਪੋਕਸੋ ਕਨੂੰਨ ਵਿੱਚ ਜਿਨਸੀ ਸੰਬੰਧ ਬਣਾਉਣ ਲਈ ਸਹਿਮਤੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਕਰਨ ਦੇ ਹੱਕ ਵਿੱਚ ਨਹੀਂ ਹੈ ਡੰਡੀ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਸਹਿਮਤੀ ਦੀ ਉਮਰ ਵਿੱਚ ਕਿਸੇ ਵੀ ਕਿਸਮ ਦੀ ਢਿੱਲ ਜਾਂ ਅਪਵਾਦਾਂ ਦਾ ਸ਼ਾਮਲ ਹੋਣਾ ਬੱਚਿਆਂ ਦੀ ਸੁਰੱਖਿਆ ਨੂੰ ਕਮਜ਼ੋਰ ਕਰੇਗਾ, ਸ਼ੋਸ਼ਣ ਦੇ ਖ਼ਤਰੇ ਨੂੰ ਵਧਾਏਗਾ ਅਤੇ ਬੱਚਿਆਂ, ਖ਼ਾਸ ਕਰਕੇ ਕੁੜੀਆਂ ਦੀ ਸੁਰੱਖਿਆ ਲਈ ਭਾਰਤ ਦੀ ਵਚਨਬੱਧਤਾ ਨੂੰ ਕਮਜ਼ੋਰ ਕਰੇਗਾ ਡੰਡੀ। ਕੇਂਦਰੀ ਮਹਿਲਾ ਬਾਲ ਵਿਕਾਸ ਮੰਤਰੀ ਅੰਨਪੂਰਨਾ ਦੇਵੀ ਨੂੰ ਲੋਕ ਸਭਾ ਮੈਂਬਰ ਨੇ ਸਵਾਲ ਪੁੱਛਿਆ ਸੀ, ਜਿਸ ਵਿੱਚ ਸੁਪਰੀਮ ਕੋਰਟ ਵੱਲੋਂ ਪੋਕਸੋ ਕਨੂੰਨ ਦੀ ਵਾਰ-ਵਾਰ ਦੁਰਵਰਤੋਂ ਉੱਤੇ ਚਿੰਤਾ ਪ੍ਰਗਟਾਈ ਗਈ ਸੀ ਅਤੇ ਕਿਸ਼ੋਰ ਅਵਸਥਾ ਦੇ ਅਸਲ ਸੰਬੰਧਾਂ ਦੇ ਮਾਮਲੇ ਵਿੱਚ ਰੋਮੀਓ ਜੂਲੀਅਟ ਕਲਾਜ਼ ਉੱਤੇ ਵਿਚਾਰ ਕਰਨ ਅਤੇ ਪੋਕਸੋ ਕਨੂੰਨ ਦੀਆਂ ਸਖ਼ਤ ਤਜਵੀਜ਼ਾਂ ਤੋਂ ਛੋਟ ਦੇਣ ਦੇ ਸੁਝਾਅ ਦਾ ਜ਼ਿਕਰ ਕੀਤਾ ਗਿਆ ਸੀ ਡੰਡੀ। ਇਸ ਦੇ ਜਵਾਬ ਵਿੱਚ ਅੰਨਪੂਰਨਾ ਦੇਵੀ ਨੇ ਕਿਹਾ ਕਿ ਪੋਕਸੋ ਐਕਟ ਵਿੱਚ ਸਹਿਮਤੀ ਸ਼ਬਦ ਨੂੰ ਸਾਫ਼ ਤੌਰ ਉੱਤੇ ਪਰਿਭਾਸ਼ਿਤ ਨਹੀਂ ਕੀਤਾ ਗਿਆ ਅਤੇ ਕਾਨੂੰਨੀ ਢਾਂਚੇ ਤਹਿਤ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਵਿਅਕਤੀ ਨਾਲ ਜਿਨਸੀ ਸੰਬੰਧ ਬਣਾਉਣਾ ਅਪਰਾਧ ਮੰਨਿਆ ਜਾਂਦਾ ਹੈ, ਭਾਵੇਂ ਸਹਿਮਤੀ ਦਿੱਤੀ ਗਈ ਹੋਵੇ ਜਾਂ ਨਹੀਂ ਡੰਡੀ। ਪੋਕਸੋ ਨਿਯਮ ਦੋ ਹਜ਼ਾਰ ਵੀਹ ਨੂੰ ਮਹਿਲਾ ਅਤੇ ਬਾਲ ਵਿਕਾਸ ਮੰਤਰਾਲੇ ਵੱਲੋਂ ਐਕਟ ਦੇ ਅਮਲ ਨੂੰ ਮਜ਼ਬੂਤ ਕਰਨ ਅਤੇ ਬੱਚਿਆਂ ਨੂੰ ਜਿਨਸੀ ਸ਼ੋਸ਼ਣ, ਦੁਰਵਿਹਾਰ ਅਤੇ ਹਿੰਸਾ ਤੋਂ ਬਿਹਤਰ ਸੁਰੱਖਿਆ ਯਕੀਨੀ ਬਣਾਉਣ ਲਈ ਬਾਲ ਹਿਤੈਸ਼ੀ ਰੈਡੀ ਪ੍ਰਕਿਰਿਆਵਾਂ ਅਤੇ ਸੰਸਥਾਗਤ ਸੁਰੱਖਿਆ ਉਪਾਵਾਂ ਜ਼ਰੀਏ ਜਾਰੀ ਕੀਤਾ ਗਿਆ ਸੀ ਡੰਡੀ। ਸਰਕਾਰ ਨੇ ਕਿਹਾ ਕਿ ਸਹਿਮਤੀ ਦੀ ਉਮਰ ਅਠਾਰਾਂ ਸਾਲ ਬਣਾਈ ਰੱਖਣ ਦਾ ਵਿਧਾਨਕ ਫ਼ੈਸਲਾ ਸੋਚ-ਵਿਚਾਰ ਕੇ ਲਿਆ ਗਿਆ ਨੀਤੀਗਤ ਫ਼ੈਸਲਾ ਹੈ ਡੰਡੀ। ਕਾਨੂੰਨੀ ਢਾਂਚੇ ਵਿੱਚ ਸਥਿਰਤਾ ਅਤੇ ਤਾਲਮੇਲ ਬਣਾਈ ਰੱਖਣ ਲਈ ਵੱਖ-ਵੱਖ ਕਨੂੰਨਾਂ ਵਿੱਚ ਬਾਲਗਪਣ ਦੀ ਉਮਰ ਇਕਸਾਰ ਅਠਾਰਾਂ ਸਾਲ ਤੈਅ ਕੀਤੀ ਗਈ ਹੈ, ਜਿਸ ਵਿੱਚ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ, ਲਿੰਗੀ ਅਪਰਾਧਾਂ ਤੋਂ ਬੱਚਿਆਂ ਦਾ ਸੁਰੱਖਿਆ ਐਕਟ ਦੋ ਹਜ਼ਾਰ ਬਾਰਾਂ, ਬਾਲ ਵਿਆਹ ਰੋਕੂ ਐਕਟ ਦੋ ਹਜ਼ਾਰ ਛੇ, ਹਿੰਦੂ ਬੱਚਾ ਗੋਦ ਲੈਣਾ ਅਤੇ ਪਾਲਣ ਪੋਸ਼ਣ ਐਕਟ ਉੱਨੀ ਸੌ ਛਪੰਜਾ, ਕਿਸ਼ੋਰ ਨਿਆਂ ਬੱਚਿਆਂ ਦੀ ਦੇਖਭਾਲ ਅਤੇ ਸੁਰੱਖਿਆ ਐਕਟ ਦੋ ਹਜ਼ਾਰ ਪੰਦਰਾਂ ਸ਼ਾਮਲ ਹਨ ਡੰਡੀ। ਇਹਨਾਂ ਐਕਟਾਂ ਪਿੱਛੇ ਵਿਧਾਨਕ ਇਰਾਦਾ ਇਹ ਦਰਸਾਉਂਦਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਿਅਕਤੀ ਸਹਿਮਤੀ ਦੇਣ ਜਾਂ ਅਜਿਹੇ ਫੈਸਲੇ ਕਰਨ ਵਿੱਚ ਸਮਰੱਥ ਨਹੀਂ ਮੰਨਿਆ ਜਾਂਦਾ, ਜਿਨ੍ਹਾਂ ਦੇ ਲੰਬੇ ਸਮੇਂ ਦੇ ਨਤੀਜੇ ਉਹ ਪੂਰੀ ਤਰ੍ਹਾਂ ਸਮਝ ਨਹੀਂ ਸਕਦੇ ਡੰਡੀ। ਕੇਂਦਰ ਸਰਕਾਰ ਨੇ ਕਿਹਾ ਹੈ ਕਿ ਸਹਿਮਤੀ ਦੀ ਉਮਰ ਅਠਾਰਾਂ ਸਾਲ ਤੈਅ ਕਰਨ ਵਾਲੇ ਕਾਨੂੰਨਾਂ ਵਿੱਚ ਇਕਸਾਰਤਾ ਦਾ ਮਕਸਦ ਨਾਬਾਲਿਗਾਂ ਨਾਲ ਛੇੜਛਾੜ, ਜ਼ਬਰਦਸਤੀ ਅਤੇ ਸ਼ੋਸ਼ਣ ਨੂੰ ਰੋਕਣਾ ਹੈ ਡੰਡੀ। ਇਹ ਮੰਨਿਆ ਜਾਂਦਾ ਹੈ ਕਿ ਜਿਨਸੀ ਗਤੀਵਿਧੀਆਂ ਨਾਲ ਸੰਬੰਧਿਤ ਮਾਮਲਿਆਂ ਵਿੱਚ ਸਾਰਥਕ ਅਤੇ ਸੂਚਿਤ ਸਹਿਮਤੀ ਦੇਣ ਲਈ ਬੱਚਿਆਂ ਵਿੱਚ ਕਾਨੂੰਨੀ ਅਤੇ ਮਨੋਵਿਗਿਆਨਕ ਸਮਰੱਥਾ ਦੀ ਘਾਟ ਹੁੰਦੀ ਹੈ ਡੰਡੀ। ਪੋਕਸੋ ਐਕਟ ਦੋ ਹਜ਼ਾਰ ਬਾਰਾਂ ਅਤੇ ਹੋਰ ਬਾਲ ਕੇਂਦਰਿਤ ਕਾਨੂੰਨਾਂ ਤਹਿਤ ਬੱਚੇ ਦੀ ਪਰਿਭਾਸ਼ਾ ਵੀ ਸੰਯੁਕਤ ਰਾਸ਼ਟਰ ਬਾਲ ਅਧਿਕਾਰ ਸੰਮੇਲਨ, ਖਾਸ ਕਰਕੇ ਇਸ ਦੀ ਧਾਰਾ।